ਵੀਡੀਓ 'ਚ ਅੱਜ ਤੁਹਾਨੂੰ ਇੱਕ ਕੋਠੀ ਨਹੀਂ, ਦੋ ਨਹੀਂ, ਘੱਟੋ ਘੱਟ 4 ਤੋਂ 5 ਕੋਠੀਆਂ ਦੇਖਣ ਨੂੰ ਮਿਲਣਗੀਆਂ। ਵਧੀਆ ਰੇਟਾਂ 'ਚ ਆਪਾਂ ਲੈ ਕੇ ਪਹੁੰਚੇ ਹਾਂ ਜੀ ਤੇ ਗੱਲ ਕਰਾਂਗੇ ਆਪਾਂ ਪੂਰੀ ਵੀਡੀਓ ਦੀ, ਸਾਰੀ ਕੋਠੀਆਂ ਦੀ। ਪਹਿਲਾਂ ਤਾਂ ਤੁਸੀਂ ਆਪਣੇ ਚੈਨਲ ਦਾ WhatsApp number ਜਿਹੜਾ ਹੈਗਾ ਉਹ ਨੋਟ ਕਰ ਲਓ, ਉੱਪਰ ਪੂਰੀ ਵੀਡੀਓ 'ਚ ਹਮੇਸ਼ਾ ਚੱਲਦਾ ਰਹਿੰਦਾ ਨੰਬਰ ਆਪਣਾ 7380 ਪੂਰਾ 26173। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ, 10-12 ਫੋਟੋਆਂ ਆਹ ਕੁਛ ਆਪਣੇ WhatsApp number ਤੇ ਭੇਜ ਕੇ ਤੁਸੀਂ ਵੀ ਕਿਸੇ ਵੀ ਏਰੀਆ 'ਚ ਕੋਠੀ ਦੀ, ਘਰ ਦੀ, ਮਕਾਨ ਦੀ ਬਿਲਕੁਲ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਕੋਠੀਆਂ ਮਕਾਨਾਂ ਦੀ ਹਰ ਰੋਜ਼ ਵੀਡੀਓ ਦੇਖਣ ਵਾਸਤੇ home sale market channel ਨੂੰ ਕਰੋ ਜੀ ਸਬਸਕ੍ਰਾਈਬ, ਨਾਲ ਇੱਕ ਬੈਲ ਆਈਕਨ ਹੈ ਉਹਨੂੰ ਆਲ ਤੇ ਸੈੱਟ ਕਰਕੇ ਜਰੂਰ ਕਲਿੱਕ ਕਰੋ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਬਹੁਤ ਸਾਰੀਆਂ ਕੋਠੀਆਂ ਤੇ ਘਰ ਅੱਜ ਆਪਾਂ ਲੈ ਕੇ ਪਹੁੰਚੇ ਹਾਂ। ਰੇਟ ਅਲੱਗ-ਅਲੱਗ ਤੁਹਾਨੂੰ ਮਿਲਣਗੇ ਤੇ ਰੇਟ ਤੁਹਾਨੂੰ ਜ਼ਿਆਦਾ ਨਹੀਂ ਮਿਲਣੇ, ਕੋਈ 13 ਲੱਖ, ਕੋਈ 10 ਲੱਖ, ਕੋਈ 12 ਲੱਖ, ਇੰਨਾ ਕੁ ਰੇਟ ਮਿਲੂਗਾ। ਤੇ ਬਾਕੀ ਵਧੀਆ ਘਰ ਆਪਾਂ ਲੈ ਕੇ ਪਹੁੰਚੇ ਹਾਂ। ਤੇ ਪਹਿਲੀ ਕੋਠੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਪਹਿਲੀ ਕੋਠੀ ਤੁਸੀਂ ਚੈੱਕ ਕਰੋ ਜੀ, ਘਰ ਹੈ ਜੀ ਕੋਠੀ ਵਾਂਗੂ ਬਣਿਆ ਹੋਇਆ, ਡਬਲ ਸਟੋਰੀ ਹੈ ਜੀ। ਬਹੁਤ ਵਧੀਆ ਸੋਹਣਾ ਇਹਨਾਂ ਨੇ ਕੰਮ ਕਰਵਾਇਆ ਹੋਇਆ। ਜਿੰਨੇ ਕਮਰੇ ਆਪਾਂ ਨੂੰ ਮਿਲਣਗੇ ਸਾਰਾ ਨਾਲ ਅਟੈਚ ਬਾਥਰੂਮ ਆਪਾਂ ਨੂੰ ਮਿਲੂਗਾ ਤੇ ਬਾਥਰੂਮ ਜਿਹੜੇ ਬਣੇ ਹੋਏ ਨੇ ਸਾਰੇ ਅਟੈਚ ਨੇ ਤੇ ਪੂਰੇ ਕੰਪਲੀਟ ਵਧੀਆ ਸੋਹਣੇ ਤਿਆਰ ਨੇ। ਨੀਚੇ ਆਪਾਂ ਨੂੰ ਟੋਟਲ 2 ਬੈੱਡਰੂਮ ਮਿਲ ਜਾਣਗੇ ਜੀ, ਦੋਵਾਂ ਨਾਲ ਅਟੈਚ ਬਾਥਰੂਮ ਹੈ ਤੇ ਇੱਕ ਅਲੱਗ ਤੋਂ ਵੀ ਹੈ ਜੀ। ਵਧੀਆ ਮੇਨ ਗੇਟ ਲੱਗਿਆ ਹੋਇਆ ਤੇ ਰਜਿਸਟਰੀ ਵਾਲੀ ਜਗ੍ਹਾ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਟੋਟਲ ਜਗ੍ਹਾ ਆਪਾਂ ਨੂੰ 5.5 ਮਰਲੇ ਮਿਲੂਗੀ। ਰੇਟ ਸਿਰਫ ਇਹਦਾ 13 ਕੁ ਲੱਖ ਰੁਪਈਆ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਰੇਟ ਕਰ ਲਾਂਗੇ, ਉੱਪਰ ਨੀਚੇ ਬਹਿ ਕੇ ਰੇਟ ਹੋ ਜਾਊਗਾ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਤੇ ਕੋਠੀ ਸੋਹਣੀ ਤਿਆਰ ਇਹਨਾਂ ਨੇ ਕਰਵਾਈ ਹੋਈ ਹੈ, ਰੰਗ ਟੋਟਲ ਇਹਨਾਂ ਨੇ ਸੋਹਣਾ ਕਰਵਾ ਰੱਖਿਆ। ਜੇ ਆਪਾਂ ਰੰਗ ਦੀ ਗੱਲ ਕਰੀਏ ਤਾਂ ਨੀਚੇ ਤੋਂ ਲੈ ਕੇ ਉੱਪਰ ਤੱਕ ਸਾਰਾ ਕੰਮ ਕੰਪਲੀਟ ਰੰਗ ਦਾ ਹੋਇਆਗਾ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦਾ ਜਿਹੜਾ ਏਰੀਆ ਗੋਇੰਦਵਾਲ ਸਾਹਿਬ ਹੈ ਜੀ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਜਾ ਕੇ ਵੀ ਦੇਖ ਸਕਦੇ ਹੋ। ਫਤਿਹਾਬਾਦ ਇਹਨਾਂ ਦਾ ਏਰੀਆ ਜੀ, ਗੋਇੰਦਵਾਲ ਸਾਹਿਬ ਨੀਅਰ ਪੈ ਜਾਂਦਾ ਹੈ। ਤੇ ਮੋਟਰ ਮੂਟਰ ਆਪਾਂ ਨੂੰ ਲੱਗੀ ਹੋਈ ਮਿਲੂਗੀ ਤੇ ਟੋਟਲ ਕੰਮ ਵਧੀਆ ਆਪਾਂ ਨੂੰ ਕੀਤਾ ਕਰਾਇਆ ਮਿਲੂਗਾ। ਬਾਕੀ ਜੇ ਆਪਾਂ ਕਿਚਨ ਦੀ ਗੱਲ ਕਰੀਏ, ਜਿਹੜੀ ਰਸੋਈ ਬਣੀ ਹੋਈ ਹੈ ਉਹਦਾ ਵੀ ਕੰਪਲੀਟ ਕੰਮ ਇਹਨਾਂ ਨੇ ਕਰਵਾ ਰੱਖਿਆ, ਜਿਵੇਂ ਬਾਕਸ ਹੋ ਗਏ, ਲੱਕੜ, ਸਮਾਈਕਾ, ਟੂਟੀਆਂ, ਮਾਰਬਲ, ਗ੍ਰੇਨਾਈਟ, ਟਾਈਲਾਂ, ਹਰ ਕੰਮ ਬਹੁਤ ਸ਼ੌਂਕ ਨਾਲ ਇਹਨਾਂ ਨੇ ਕਿਚਨ ਦਾ ਕਰਵਾਇਆ ਹੋਇਆ ਹੈ। ਬਾਕੀ ਉੱਪਰੋਂ ਵੀ ਆਪਾਂ ਨੂੰ ਪੂਰੀ ਵਧੀਆ ਮਿਲੂਗੀ ਤੇ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਵੀਡੀਓ 'ਚ, ਸਾਰਾ ਕੁਝ ਇਹਨਾਂ ਨੇ ਦਿਖਾਈ ਹੈ। ਬਾਕੀ ਰਸੋਈ ਵੀ ਦੇਖ ਲਈ, ਕਮਰੇ ਵੀ ਦੇਖ ਲਏ, ਪੌੜੀਆਂ ਦੇਖ ਲਈਆਂ, ਸਾਰਾ ਕੁਝ ਤੁਸੀਂ ਦੇਖ ਲਿਆ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਕੋਠੀ ਤੁਹਾਨੂੰ ਆਹ ਕਿਵੇਂ ਦੀ ਲੱਗ ਰਹੀ ਹੈ, ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਤੇ ਲੋਕੇਸ਼ਨ ਤੁਹਾਨੂੰ ਪਤਾ ਲੱਗ ਹੀ ਗਈ, ਜਗ੍ਹਾ ਤੁਹਾਨੂੰ ਪਤਾ ਲੱਗ ਹੀ ਗਈ ਕਿੰਨੀ ਹੈ, 5.5 ਮਰਲੇ, 13 ਕੁ ਲੱਖ ਰੁਪਇਆ ਡਿਮਾਂਡ ਹੈ।
ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ ਜੀ, 8284836616। ਤੇ ਮਾਲਕ ਕਹਿੰਦੇ ਆ ਵੀ ਵੇਚਣ ਦਾ ਜਿਹੜਾ ਕਾਰਨ ਹੈ, ਮਾਲਕ ਨੇ ਬਾਹਰ ਜਾਣਾ ਗਾ, ਤਾਂ ਕਰਕੇ ਜਿਹੜੀ ਇਹ ਕੋਠੀ ਹੈ ਸੇਲ ਕਰਨੀ ਹੈ। ਤੇ ਰੇਟ ਵੀ ਕੋਈ ਜ਼ਿਆਦਾ ਹੈ ਨਹੀਂ, ਬਾਕੀ ਤੁਸੀਂ ਜਾ ਕੇ ਦੇਖ ਲਿਓ ਤੇ ਜਾਣ ਤੋਂ ਪਹਿਲਾਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤਾ ਤੇ ਜਿਹੜੀ ਵੀ ਗੱਲ ਕਰਨੀ ਹੈ, ਕੁਝ ਵੀ ਪੁੱਛਣਾ ਹੈ ਕੋਠੀ ਬਾਰੇ, ਕੋਈ ਗੱਲ ਕਰਨੀ ਹੈ, ਕਰੋ ਤੁਸੀਂ ਆਪੇ। ਨੰਬਰ 2 ਤੇ ਆਪਾਂ ਇੱਕ ਹੋਰ ਤੁਹਾਡੇ ਖਾਤਰ ਬਹੁਤ ਜ਼ਿਆਦਾ ਖੁੱਲ੍ਹਾ ਡੁੱਲਾ ਘਰ ਲੈ ਕੇ ਪਹੁੰਚੇ ਹਾਂ। ਬਹੁਤ ਸਾਰੀ ਡਿਮਾਂਡ ਆਉਂਦੀ ਰਹਿੰਦੀ ਹੈ ਜੀ, ਤੁਸੀਂ ਕਹਿੰਦੇ ਰਹਿੰਦੇ ਹੋ ਵੀ ਸਾਨੂੰ ਬਹੁਤ ਵੱਡਾ ਘਰ ਚਾਹੀਦਾ, ਖੁੱਲ੍ਹਾ ਹੋਵੇ ਪੂਰਾ, ਕਿੰਨਾ ਮਰਜ਼ੀ ਵੱਡਾ ਹੋਵੇ, ਰੇਟ ਵੀ ਜਾਇਜ਼ ਜਿਹਾ ਹੋਵੇ। ਤੇ ਘਰ ਆਪਾਂ ਲੈ ਕੇ ਪਹੁੰਚੇ ਹਾਂ, 20 ਮਰਲੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਤੇ ਬਹੁਤ ਸੋਹਣਾ ਘਰ ਹੈਗਾ, ਵਧੀਆ ਇਹਨਾਂ ਨੇ ਬਣਾ ਰੱਖਿਆ। ਬਾਕੀ ਖੁੱਲ੍ਹਾ ਆਪਾਂ ਨੂੰ ਪੂਰਾ ਮਿਲੂਗਾ, ਮੇਨ ਗੇਟ ਤੋਂ ਲੈ ਕੇ ਚਾਰੇ ਪਾਸੇ ਤੁਸੀਂ ਦੇਖ ਲਓ, ਵਧੀਆ ਹੈਗਾ। ਤੇ ਜਗ੍ਹਾ 20 ਮਰਲੇ ਆ ਜੀ, 20 ਮਰਲੇ ਜਗ੍ਹਾ ਬਹੁਤ ਜ਼ਿਆਦਾ ਡਬਲ ਹੋ ਜਾਂਦੀ ਹੈ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਹੀ ਰਹੇ ਹੋ, ਇਹਨਾਂ ਨੇ ਵੀਡੀਓ 'ਚ ਸਾਰਾ ਕੁਝ ਦਿਖਾਇਆ ਹੋਇਆ। ਤੁਸੀਂ ਬਾਕੀ ਜਾ ਕੇ ਜੇ ਦੇਖਣਾ ਹੋਵੇ ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਜਿਹੜੇ ਬਾਥਰੂਮ ਬੂਥਰੂਮ ਬਣੇ ਹੋਏ ਨੇ ਉਹ ਵੀ ਪੂਰੇ ਵਧੀਆ ਆਪਾਂ ਨੂੰ ਮਿਲ ਜਾਣਗੇ। ਸਾਰੀਆਂ ਟਾਈਲਾਂ ਟੂਲਾਂ ਲੱਗੀਆਂ ਹੋਈਆਂ, ਜਿੰਨਾ ਜੋੜੀਆਂ ਦਾ ਕੰਮ ਹੁੰਦਾ, ਜਿੰਨਾ ਲਾਈਟਾਂ ਦਾ ਕੰਮ ਹੁੰਦਾ, ਸਾਰਾ ਹੋਇਆਗਾ। ਤੇ ਪਸ਼ੂ ਜੇ ਆਪਾਂ ਰੱਖਣੇ ਆ ਜੀ ਖਰੀਦਣ ਤੋਂ ਬਾਅਦ, ਤਾਂ ਪਸ਼ੂਆਂ ਵਾਸਤੇ ਵੀ ਬਣਿਆ ਹੋਇਆ। ਤੇ ਪਸ਼ੂ ਆਰਾਮ ਨਾਲ ਕਿੰਨੇ ਮਰਜ਼ੀ ਰੱਖ ਸਕਦੇ ਆ, ਕਿਉਂਕਿ ਜਿਹੜਾ ਇੱਕ ਪਾਸੇ ਦਰਵਾਜ਼ਾ ਜਿਹਾ ਪਾਇਆ ਹੋਇਆ ਪਸ਼ੂਆਂ ਵਾਸਤੇ, ਕਾਫੀ ਖੁੱਲ੍ਹਾ ਡੁੱਲਾ ਪਾਇਆ ਹੋਇਆ। ਤੇ ਵਿਹੜਾ ਤੁਸੀਂ ਦੇਖ ਲਓ ਜੀ, ਵਿਹੜਾ ਆਪਾਂ ਨੂੰ ਬਹੁਤ ਜ਼ਿਆਦਾ ਖੁੱਲ੍ਹਾ ਮਿਲ ਜੂਗਾ। ਬਾਕੀ ਰਸੋਈ ਵਗੈਰਾ ਆਪਾਂ ਨੂੰ ਵਧੀਆ ਮਿਲ ਜੂਗੀ ਤੇ ਕਮਰੇ ਵਧੀਆ ਬਣੇ ਹੋਏ ਨੇ ਤੇ ਜੋੜੀਆਂ ਜੂੜੀਆਂ ਸਾਰੀਆਂ ਲੱਗੀਆਂ ਹੋਈਆਂ ਨੇ। ਲਾਈਟਿੰਗ ਦਾ ਟੋਟਲ ਕੰਮ ਹੋਇਆ, ਸ਼ੀਸ਼ੇ ਸ਼ੂਸ਼ੇ ਸਾਰੇ ਇਹਨਾਂ ਨੇ ਪਵਾ ਰੱਖਿਆ ਜੀ। ਜੇ ਆਪਾਂ ਅੰਦਰੋਂ ਘਰ ਦੇ ਗੱਲ ਕਰੀਏ ਤਾਂ ਨੀਚੇ ਜਿਹੜਾ ਫਰਸ਼ ਲੱਗਿਆ ਹੋਇਆ, ਜਿਹੜਾ ਆਪਣਾ ਸੀਮੈਂਟਡ ਫਰਸ਼ ਹੁੰਦਾ, ਉਹ ਇਹਨਾਂ ਨੇ ਲਗਵਾਇਆ ਹੋਇਆ, ਸੀਮੈਂਟਡ ਫਰਸ਼ ਆਪਾਂ ਨੂੰ ਮਿਲੂਗਾ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ 25 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਹੈ। ਤੇ ਇੱਕ ਇਹਨਾਂ ਨੇ ਡਿਮਾਂਡ ਕੀਤੀ ਆ, ਕੋਈ ਫਿਕਸ ਰੇਟ ਨਹੀਂ ਕੀਤਾ। ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਮੌਕੇ ਤੇ ਜ਼ਰੂਰ ਕਰਾਂਗੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਕੋਠੀ ਨੂੰ, ਇਹਨੂੰ ਜਾ ਕੇ ਦੇਖਣਾ ਚਾਹੁੰਦੇ ਹੋ ਘਰ ਨੂੰ, ਤਾਂ ਜਾ ਕੇ ਦੇਖ ਵੀ ਸਕਦੇ ਹੋ ਜੀ। ਤੇ ਆਪਾਂ ਨੂੰ ਜਿਹੜਾ ਏਰੀਆ ਮਿਲੂਗਾ ਜ਼ਿਲ੍ਹਾ ਮਾਨਸਾ ਜੀ, ਜ਼ਿਲ੍ਹਾ ਮਾਨਸਾ, ਮਾਰਕੀਟ ਕਮੇਟੀ ਬੋਹਾ ਜੀ। ਤੇ ਗੱਲਬਾਤ ਜਿਹੜੀ ਵੀ ਕਰਨੀ ਹੋਵੇ ਤੁਸੀਂ, ਕੋਈ ਵੀ ਗੱਲਬਾਤ ਤੁਸੀਂ ਕਰਨਾ ਚਾਹੁੰਦੇ ਹੋ ਘਰ ਬਾਰੇ ਤਾਂ ਗੱਲ ਕਰ ਲਿਓ। ਨੰਬਰ ਸਕਰੀਨ ਤੇ ਹੈ, ਨੰਬਰ ਹੈ 99688 ਤੇ 29682। ਜਿਹੜੀ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਘਰ ਬਾਰੇ, ਕੁਝ ਪੁੱਛਣਾ ਤੁਸੀਂ ਆਪੇ ਪੁੱਛ ਲਿਓ। ਬਾਕੀ ਜਗ੍ਹਾ ਤੁਹਾਨੂੰ ਮੈਂ ਦਿਖਾਈ ਦਿੱਤੀ, ਸਾਰਾ ਕੁਝ ਤੁਸੀਂ ਦੇਖ ਲਿਆ।
ਤੇ ਘਰ ਕਿਵੇਂ ਦਾ ਲੱਗਿਆ ਤੁਹਾਨੂੰ ਆਹ ਜ਼ਰੂਰ ਦੱਸਿਓ ਜੀ। ਤੇ ਰੇਟ ਇੱਕ ਵਾਰੀ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ, ਮਾਲਕ ਕਹਿੰਦੇ ਵੀ ਘੱਟ ਵਾਧਾ ਜ਼ਰੂਰ ਕਰਾਂਗੇ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਲਿਓ। ਤੇ ਮਾਲਕ ਕਹਿੰਦੀ ਹੈ ਵੀ ਬਹਿ ਕੇ ਗੱਲ ਕਰ ਲਾਂਗੇ ਰੇਟ ਦੀ, ਜਦੋਂ ਪਸੰਦ ਆਊਗਾ ਉਹ ਤੋਂ ਬਾਅਦ ਰੇਟ ਉੱਪਰ ਨੀਚੇ ਕਰ ਲਵਾਂਗੇ ਜੀ। ਬਾਕੀ ਆਪਾਂ ਗੱਲ ਤਾਂ ਕਰ ਹੀ ਰਹੇ ਹਾਂ ਜੀ ਵੀਡੀਓ ਦੀ, ਘਰ ਤੇ ਕੋਠੀਆਂ ਤੁਹਾਨੂੰ ਆਪਾਂ ਦਿਖਾਈ ਰਹੇ ਹਾਂ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ ਜਰੂਰ ਦੱਸਿਓ ਜੀ ਮੈਨੂੰ ਕਮੈਂਟ ਕਰਕੇ। ਜੇ ਵੀਡੀਓ ਵਧੀਆ ਤੁਹਾਨੂੰ ਲੱਗ ਰਹੀ ਆ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਵੱਧ ਤੋਂ ਵੱਧ ਲਾਈਕ ਕਰ ਦਿਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਵੀ ਜੇ ਕੋਠੀ ਆ, ਘਰ ਆ, ਮਕਾਨ ਹੈ, ਹਵੇਲੀ, ਮਹਿਲ, ਕਿਸੇ ਵੀ ਏਰੀਆ 'ਚ, ਪੰਜਾਬ, ਹਰਿਆਣਾ, ਰਾਜਸਥਾਨ, ਪਿੰਡ, ਸ਼ਹਿਰ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣਾ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ। ਨੰਬਰ ਆਪਣਾ 73 800 ਪੂਰਾ 26173। ਆਪਣੇ ਕੋਲੇ ਆਪਣੇ WhatsApp number ਤੇ ਇੱਕ ਤਾਂ ਪੂਰੀ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ, 10-12 ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਤੇ ਆਪਣਾ ਜਿਹੜਾ ਕੰਮ ਹੈ ਜੀ ਬਿਲਕੁਲ ਫ੍ਰੀ ਦੇ ਵਿੱਚ ਹੈ, ਨਾ ਤਾਂ ਕੋਈ ਕਮਿਸ਼ਨ ਨਾ ਕੋਈ ਖਰਚਾ, ਕੁਛ ਨਹੀਂ ਆਪਾਂ ਲੈਂਦੇ, ਸਾਰਾ ਕੰਮ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਕਰਦੇ ਹਾਂ ਜੀ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਸਬਸਕ੍ਰਾਈਬ ਜਦੋਂ ਕਰ ਲਓਗੇ ਤਾਂ ਆਪਾਂ ਜਦੋਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਇਆ ਕਰੂਗਾ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੇ ਅੱਗੇ ਆਪਾਂ ਹੋਰ ਵੀ ਕੋਠੀ ਲੈ ਕੇ ਪਹੁੰਚੇ ਹਾਂ ਜੀ, ਘਰ ਲੈ ਕੇ ਪਹੁੰਚੇ ਹਾਂ, ਉਹਨਾਂ ਦੀ ਵੀ ਆਪਾਂ ਗੱਲ ਕਰਦੇ ਹਾਂ। ਫਿਰ ਤੋਂ ਵੀਡੀਓ ਸ਼ੁਰੂਆਤ ਕਰਦੇ ਹਾਂ। ਜਿਹੜੀ ਕੋਠੀ ਆਪਾਂ ਹੁਣ ਲੈ ਕੇ ਪਹੁੰਚੇ ਹਾਂ ਇਹ ਨੰਬਰ 3 ਤੇ, ਇਹਦਾ ਰੇਟ ਤਾਂ ਜਮਾਂ ਹੀ ਜਾਇਜ਼ ਹੈ। ਜਗ੍ਹਾ ਵੀ ਰਜਿਸਟਰੀ ਵਾਲੀ ਹੈ, ਜਗ੍ਹਾ ਹੈ ਵੀ ਪੂਰੀ ਖੁੱਲੀ ਡੁੱਲੀ ਤੇ ਕੋਠੀ ਵੀ ਜਮਾਂ ਨਵੀਂ ਬਣੀ ਹੋਈ ਹੈ ਤੇ ਡਬਲ ਸਟੋਰੀ ਬਣੀ ਹੋਈ ਹੈ, ਦੋ ਮੰਜ਼ਲੀ ਬਣੀ ਹੋਈ ਹੈ, 4 ਵਿਸਵੇ ਜਗ੍ਹਾ ਹੈ, ਰਜਿਸਟਰੀ ਵਾਲੀ ਹੈ ਤੇ ਬਹੁਤ ਵਧੀਆ ਜੀ। ਤੇ ਰੇਟ ਹੈ ਸਿਰਫ 15 ਕੁ ਲੱਖ ਰੁਪਈਆ ਡਿਮਾਂਡ ਹੈ ਇਹ ਇੱਕ ਵਾਰੀ 15 ਲੱਖ ਰੁਪਈਆ। ਮਾਲਕ ਕਹਿੰਦੇ ਆ ਵੀ ਕਰ ਲਾਂਗੇ ਘੱਟ ਵਾਧਾ। ਬਾਕੀ ਤੁਸੀਂ ਦੇਖੋ ਜੀ ਸਕਰੀਨ ਤੇ ਵੀਡੀਓ ਚੱਲ ਰਹੀ ਹੈ, ਕਮਰੇ ਜਿਹੜੇ ਬਣੇ ਹੋਏ ਨੇ ਖੁੱਲੇ ਡੁੱਲੇ ਆਪਾਂ ਨੂੰ ਮਿਲ ਜਾਣਗੇ, ਜੋੜੀਆਂ ਜੂੜੀਆਂ ਸਾਰੀਆਂ ਲੱਗੀਆਂ ਹੋਈਆਂ ਨੇ, ਕਿਚਨ ਵਧੀਆ ਬਣਿਆ ਹੋਇਆ, ਪੌੜੀਆਂ ਉੱਪਰ ਜਾਣ ਵਾਸਤੇ ਵਧੀਆ ਮਿਲ ਜਾਣਗੀਆਂ, ਡਰਾਇੰਗ ਰੂਮ ਵਧੀਆ ਮਿਲ ਜੂਗਾ। ਤੇ ਕੰਮ ਹੋਇਆਗਾ ਲਗਭਗ ਥੋੜਾ ਬਹੁਤਾ ਰਹਿੰਦਾਗਾ। ਤੇ ਡਬਲ ਸਟੋਰੀ ਆ, ਉੱਪਰੋਂ ਵੀ ਕੋਠੀ ਬਣੀ ਹੋਈ ਹੈ, ਉੱਪਰ ਵੀ ਆਪਾਂ ਨੂੰ ਲੋਬੀ ਤੇ ਕਮਰੇ ਮਿਲ ਜਾਣਗੇ। ਤੇ 15 ਕੁ ਲੱਖ ਰੁਪਈਆ ਡਿਮਾਂਡ ਹੈ ਜੀ ਇੱਕ ਵਾਰੀ। ਬਾਕੀ ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਮੌਕੇ ਤੇ ਕਰ ਲਾਂਗੇ। ਕੋਠੀ ਸਸਤੀ ਦੇਖੋ ਜੀ ਕਿੰਨੀ ਹੈ ਤੇ ਮਾੜਾ ਮੋਟਾ ਜਿਹੜਾ ਕੰਮ ਹੈ ਉਹ ਤਾਂ ਚਲੋ ਕੋਈ ਜ਼ਿਆਦਾ ਨਹੀਂ ਹੈਗਾ, ਉਹ ਕਰਵਾਇਆ ਜਾਊਗਾ। ਬਾਕੀ ਰੇਟ ਤੁਸੀਂ ਦੇਖੋ, ਜਗ੍ਹਾ ਵੀ ਰਜਿਸਟਰੀ ਵਾਲੀ ਹੈ, ਡਬਲ ਸਟੋਰੀ ਬਣੀ ਹੋਈ ਹੈ, ਕਮਰੇ ਵਧੀਆ ਖੁੱਲੇ ਡੁੱਲੇ ਬਣੇ ਹੋਏ ਨੇ ਤੇ ਬਣੀ ਵੀ ਵਧੀਆ ਹੋਈ ਆ। ਇਹਨਾਂ ਨੂੰ ਡਿਸਟ੍ਰਿਕਟ ਸੰਗਰੂਰ ਲੱਗਦੀ ਹੈ ਜੀ, 13 ਕਿਲੋਮੀਟਰ ਰਹਿ ਜਾਂਦੀ ਆ, ਧੂਰੀ ਤੋਂ 9 ਕਿਲੋਮੀਟਰ ਰਹਿ ਜਾਂਦਾ ਜੀ। ਇਹਨਾਂ ਦਾ ਜਿਹੜਾ ਪਿੰਡ ਹੈ ਉਹ ਪਲਾਸੋਰ ਹੈ ਜੀ, ਪਿੰਡ ਭਲਵਾਨ ਦੇ ਨੇੜੇ ਪੈ ਜਾਂਦਾ ਬਿਲਕੁਲ। ਸੁਣਿਆ ਹੋਊਗਾ ਤੁਸੀਂ ਭਲਵਾਨ।
ਪਿੰਡ ਤੇ ਭਲਵਾਨ ਪਿੰਡ ਵੀ ਤੁਸੀਂ ਨਹੀਂ ਸੁਣਿਆ ਤਾਂ ਧੂਰੀ ਸੁਣਿਆ ਹੋਊਗਾ, ਸੰਗਰੂਰ ਸੁਣਿਆ ਹੋਊਗਾ। 13 ਤੇ 9 ਕਿਲੋਮੀਟਰ ਮਤਲਬ ਕਿ ਇੰਨਾ ਕੀ ਫਾਸਲਾ ਜੀ ਇਹਨਾਂ ਦੇ ਪਿੰਡ ਤੋਂ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਇਹਨਾਂ ਦਾ ਪਿੰਡ ਤੁਹਾਨੂੰ ਨਹੀਂ ਪਤਾ, ਤੁਸੀਂ ਜਾਂ ਤਾਂ ਧੂਰੀ ਵਗ ਜਾਓ ਜਾਂ ਫਿਰ ਸੰਗਰੂਰ ਵਗ ਜਾਓ ਜੀ, ਤੁਹਾਨੂੰ ਮਾਲਕ ਦੱਸ ਦੇਣਗੇ। ਜਾਂ ਫਿਰ ਤੁਸੀਂ ਪਹਿਲਾਂ ਫੋਨ ਕਰ ਲਿਓ, ਤੁਹਾਨੂੰ ਮਾਲਕ ਸਿੱਧੇ ਹੀ ਦੱਸ ਦੇਣਗੇ ਕਿਹੜੇ ਪਾਸੇ ਆਉਣਾ, ਕਿੱਧਰ ਦੀ ਆਉਣਾ ਜੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ। ਬਾਕੀ ਕੋਠੀ ਵਧੀਆ ਬਣੀ ਹੋਈ ਹੈ, ਜੇ ਕੋਈ ਖਰੀਦਣ ਦਾ ਹੈਗਾ ਚਾਹਵਾਨ ਤਾਂ ਮਾਲਕ ਨਾਲ ਤੁਸੀਂ ਗੱਲ ਕਰ ਲਿਓ। ਨੰਬਰ ਸਕਰੀਨ ਤੇ ਮਿਲ ਗਿਆ ਹੋਊਗਾ, 97 800 ਪੂਰਾ ਤੇ 80 300 ਪੂਰਾ। ਗੱਲ ਤੁਸੀਂ ਇਸੇ ਨੰਬਰ ਤੇ ਕਰ ਲਿਓ। ਤੇ ਵਧੀਆ ਕੋਠੀ ਹੈ ਜੀ, ਸੋਹਣੀ ਕੋਠੀ ਹੈ, ਬਣੀ ਵੀ ਵਧੀਆ ਹੋਈ ਹੈ, ਰੇਟ ਵੀ ਬਹੁਤ ਸੋਹਣਾ ਇਹਦਾ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਇਸ ਕੋਠੀ ਦੀ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਲਾਜ਼ਮੀ ਕਰ ਦਿਓ। ਤੇ ਹੁਣ ਆਪਾਂ ਜਿਹੜਾ ਘਰ ਲੈ ਕੇ ਪਹੁੰਚੇ ਹਾਂ ਜੀ, ਕੋਠੀ ਤੋਂ ਘੱਟ ਨਹੀਂ ਹੈਗਾ, ਵਧੀਆ ਘਰ ਬਣਿਆ ਹੋਇਆ, ਖੁੱਲ੍ਹਾ ਡੁੱਲਾ ਘਰ ਹੈ, 8 ਮਰਲੇ ਜਗ੍ਹਾ ਹੈ, ਰਜਿਸਟਰੀ ਵਾਲੀ ਜਗ੍ਹਾ ਹੈ। ਤੇ ਮਾਲਕ ਕਹਿੰਦੇ ਆ ਵੀ ਅਸੀਂ ਬਾਹਰ ਜਾਣਾ ਤਾਂ ਕਰਕੇ ਘਰ ਤੇ ਘਰ ਦੇ ਵਿੱਚ ਜਿੰਨਾ ਵੀ ਸਮਾਨ ਹੈ ਸਾਰਾ ਕੁਝ ਨਾਲ ਹੀ ਸੇਲ ਕਰਨਾ ਹੈ। ਇਹਨਾਂ ਕੋਲ ਇੱਕ ਗੱਡੀ ਵੀ ਹੈ, ਗੱਡੀ ਵੀ ਸੇਲ ਕਰਨੀ ਹੈ। ਤੇ ਛੱਤ ਦੇ ਉੱਪਰ ਇੱਕ ਸੋਲਰ ਪੈਨਲ ਵੀ ਲੱਗਿਆ ਹੋਇਆ, ਉਹ ਵੀ ਸੇਲ ਕਰਨਾ ਹੈ। ਤੇ ਮਾਲਕ ਨੇ ਦੱਸਿਆ ਵੀ ਘਰ ਤੇ ਘਰ ਦਾ ਸਾਰਾ ਸਮਾਨ ਵਿੱਚੇ ਦੇਣਾ 10 ਲੱਖ ਦੇ ਰੇਟ ਦੇ ਵਿੱਚ, ਦੋ ਤਿੰਨ ਚੀਜ਼ਾਂ ਛੱਡ ਕੇ 10 ਲੱਖ ਦੇ ਵਿੱਚ, ਜਿਵੇਂ ਕਿ ਬੈੱਡ ਤੇ ਜੋ ਕੁਰਸੀਆਂ, ਮੇਜ਼, ਜਿਹੜੇ ਕੁਝ ਹੋ ਗਿਆ ਉਹ ਹੋ ਗਿਆ, ਵਿੱਚ ਹੀ ਦੇਣੇ ਸੀ। ਤੇ ਵਿੱਚ ਜਿਹੜਾ ਸਮਾਨ ਨਹੀਂ ਦੇਣਾ, ਇੱਕ ਤਾਂ ਸੋਲਰ ਸਿਸਟਮ ਜਿਹੜਾ ਲੱਗਿਆ ਹੋਇਆ ਉਹ ਇਹਨਾਂ ਨੇ ਅਲੱਗ ਤੋਂ ਦੇਣਾ ਸੀ, 1.25 ਕਿਲੋ ਵਾਟ ਦਾ ਤੇ ਉਹ ਦੇਣਾ 1.5 ਲੱਖ ਦਾ ਜੀ। ਤੇ ਮੋਟਰ ਮੋਟਰ ਜਿਹੜੀ ਲੱਗੀ ਹੋਈ ਆ ਉਹ ਤਾਂ ਵਿੱਚ ਹੀ ਆ ਗਈ। ਤੇ ਜਿਹੜੀ ਗੱਡੀ ਆ ਉਹਦਾ ਰੇਟ ਵੀ ਅਲੱਗ ਹੈ, ਬਲੈਰੋ ਗੱਡੀ ਹੈ, 12 ਮਾਡਲ ਹੈ, 280 ਉਹਦਾ ਰੇਟ ਹੈ ਜੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਕੁਰੂਕਸ਼ੇਤਰ ਤੋਂ ਸ਼ਾਹਬਾਦ ਰੋਡ ਤੇ ਇਹਨਾਂ ਦਾ ਪਿੰਡ ਹੈ ਮਸਰੋਲੀ, ਜਾ ਕੇ ਦੇਖ ਸਕਦੇ ਹੋ ਜੀ। ਤੁਸੀਂ ਜਾ ਕੇ ਦੇਖਣਾ ਤਾਂ ਸ਼ਾਹਬਾਦ ਤੋਂ 8 ਕਿਲੋਮੀਟਰ ਰਹਿ ਜਾਂਦਾ, ਜਾ ਕੇ ਦੇਖ ਲਿਓ। ਬਾਕੀ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਤੁਹਾਨੂੰ ਮਿਲ ਗਿਆ ਹੋਊਗਾ। ਤੇ ਘਰ ਦੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲ ਹੀ ਗਈ ਪੂਰੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਤੇ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਅੱਜ ਦੀ, ਕਈ ਕੋਠੀਆਂ ਤੇ ਘਰ ਲੈ ਕੇ ਪਹੁੰਚੇ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ। ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਵੇਚਣ ਵਾਸਤੇ ਆਪਣੇ ਕੋਲੇ ਭੇਜੋ ਜੀ। ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਨੰਬਰ ਆਪਣਾ 7380 ਪੂਰਾ 26173, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ ਦੱਸੋ ਮੈਨੂੰ। ਤੇ ਵੀਡੀਓ ਪਸੰਦ ਵਧੀਆ ਲੱਗੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ।